ਉੱਨੀ ਨਵੰਬਰ ਨੂੰ ਸਵੇਰੇ ਨੌਂ ਵਜੇ ਤੋਂ ਸਾਢੇ ਚਾਰ ਵਜੇ ਤੱਕ ਪਨੁਪਲੀ ਨਜ਼ਦੀਕ ਰੇਲਵੇ ਫਾਟਕ ਬੰਦ ਰਹੇਗਾ। ਉੱਨੀ ਨਵੰਬਰ ਨੂੰ ਪਨੁਪਲੀ ਨਜ਼ਦੀਕ ਰੇਲਵੇ ਫਾਟਕ ਸਵੇਰੇ ਨੌਂ ਵਜੇ ਤੋਂ ਸਾਢੇ ਚਾਰ ਵਜੇ ਤੱਕ ਬੰਦ ਰਹੇਗਾ। ਰੇਲਵੇ ਵਿਭਾਗ ਵੱਲੋਂ ਇਸ ਸਬੰਧ ਵਿੱਚ ਇੱਕ ਪੱਤਰ ਲਿਖ ਕੇ ਉਪ ਮੰਡਲ ਮੈਜਿਸਟਰੇਟ ਸ਼੍ਰੀ ਅਨੰਦਪੁਰ ਸਾਹਿਬ ਨੂੰ ਸੂਚਨਾ ਭੇਜੀ ਗਈ। ਇਸ ਪੱਤਰ ਦੇ ਵਿੱਚ ਲਿਖਿਆ ਗਿਆ ਕਿ railway level crossing gate number gate number ਅਠੱਤਰ ਸੀ, ਜੋ ਕਿ ਰੇਲਵੇ ਕੇਐਮ ਚੁਰਾਨਵੇਂ ਬਟਾ ਬਾਰਾਂ ਮਨਫੀ ਤੇਰਾਂ ਅਨੰਦਪੁਰ ਸਾਹਿਬ ਅਤੇ ਨੰਗਲ ਡੈਮ ਰੇਲਵੇ ਸਟੇਸ਼ਨਾਂ ਦੇ ਵਿਚਕਾਰ ਹੈ, ਵਿਖੇ ਇੰਟਰਲਾਕ ਬਲਾਕ ਲਾਏ ਜਾਣ ਦੇ ਕਾਰਨ ਆਉਣ ਜਾਣ ਵਾਲਿਆਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਰੇਲਵੇ ਕਰਾਸਿੰਗ ਆਵਾਜਾਈ ਲਈ ਉੱਨੀ ਨਵੰਬਰ ਨੂੰ ਬੰਦ ਕਰ ਦਿੱਤਾ ਗਿਆ ਹੈ। ਇਸ ਲਈ ਟ੍ਰੈਫਿਕ ਨੂੰ ਦੂਸਰੇ ਰਸਤੇ ਡਾਈਵਰਟ ਕੀਤਾ ਜਾਵੇ। ਇਸ ਪੱਤਰ ਦਾ ਉਤਾਰਾ ਆਰਪੀਐਫ ਨੰਗਲ, ਥਾਣਾ ਮੁਖੀ ਸ੍ਰੀ ਅਨੰਦਪੁਰ ਸਾਹਿਬ, ਜੀਆਰਪੀ ਇੰਚਾਰਜ ਸ੍ਰੀ ਅਨੰਦਪੁਰ ਸਾਹਿਬ, ਪਿੰਡ ਦੇ ਸਰਪੰਚ ਦੇ ਨਾਂ ਨਾਲ ਹੋਰ ਵਿੰਗਾਂ ਨੂੰ ਵੀ ਸੂਚਿਤ ਕੀਤਾ ਗਿਆ। ਇਸ ਲਈ ਇਸ ਰਸਤੇ ਤੋਂ ਰੋਜ਼ਾਨਾ ਆਉਣ ਜਾਣ ਵਾਲੇ ਲੋਕ ਉੱਨੀ ਨਵੰਬਰ ਨੂੰ ਇਸ ਰਸਤੇ ਤੋਂ ਨਾ ਜਾਵੇ ਅਤੇ ਅਤੇ ਇਸ ਸੂਚਨਾ ਨੂੰ ਹੋਰ ਲੋਕਾਂ ਦਾ ਵੀ ਪਹੁੰਚਾਇਆ ਜਾਵੇ ਤਾਂ ਕਿ ਲੋਕਾਂ ਨੂੰ ਬੰਦ ਫਾਟਕ ਤੇ ਕਾਰਨ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ।